ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਜੀ ਇੱਕ ਹੋਰ ਵੀਡੀਓ ਦੇ ਵਿੱਚ, ਇੱਕ ਹੋਰ ਸੱਚੀ ਘਟਨਾ ਕ੍ਰਾਈਮ ਸਟੋਰੀ ਲੈ ਕੇ ਜੁੜਿਆ। ਉੱਤਰ ਪ੍ਰਦੇਸ਼ ਦੇ ਵਿੱਚ ਹਾਲ ਹੀ ਵਿੱਚ ਇਹ ਘਟਨਾ ਵਾਪਰੀ ਆ, ਜੂਨ 2025 ਦੀ ਗੱਲ ਆ, ਕੋਈ ਬਹੁਤੀ ਪੁਰਾਣੀ ਗੱਲ ਨਹੀਂ। ਯੂਪੀ ਜ਼ਿਲ੍ਹੇ ਦਾ ਇੱਕ ਜ਼ਿਲ੍ਹਾ ਵਾ ਜੀ ਮੁਜ਼ੱਫਰਨਗਰ, ਤੇ ਉੱਥੇ ਇੱਕ ਥਾਣਾ ਪੈਂਦਾ ਜੀ ਭੋਪਾ, ਉੱਥੇ ਇੱਕ ਨਿੱਕਾ ਜਿਹਾ ਪਿੰਡ ਆ। ਉਸ ਪਿੰਡ ਦੀ ਇਹ ਜਿਹੜੀ ਘਟਨਾ ਵਾਪਰੀ ਤੁਹਾਨੂੰ ਹੈਰਾਨ ਕਰੂਗੀ ਤੇ ਸਾਵਧਾਨ ਵੀ ਕਰੂਗੀ। 19 ਜੂਨ 2025 ਦੀ ਦੁਪਹਿਰ ਦੀ ਗੱਲ ਆ ਜੀ, 2:30 ਵਜੇ ਦੀ। ਇੱਕ ਮੁਹੰਮਦ ਵਸੀਮ ਨਾਮ ਦਾ ਵਿਅਕਤੀ ਜਿਹੜਾ ਚੰਡੀਗੜ੍ਹ ਨੌਕਰੀ ਕਰਦਾ ਆਪਣਾ ਪਿੰਡ ਛੱਡ ਕੇ, ਮਤਲਬ ਉਹ ਮੁਜ਼ੱਫਰਨਗਰ ਜ਼ਿਲ੍ਹੇ ਦੇ ਉਸ ਪਿੰਡ ਤੋਂ ਚੰਡੀਗੜ੍ਹ ਨੌਕਰੀ ਕਰਨ ਦੇ ਲਈ ਆਇਆ ਹੋਇਆ, ਵੈਲਡਿੰਗ ਦਾ ਕੰਮ ਕਰਦਾ। ਆਪਣੀ ਪਤਨੀ ਮੁਸਕਾਨ ਨੂੰ ਉਹ ਅਕਸਰ ਇਸ ਸਮੇਂ ਜਦੋਂ ਉਹਦਾ ਲੰਚ ਟਾਈਮ ਹੁੰਦਾ ਸੀ ਫੋਨ ਕਰਦਾ ਸੀ। ਅੱਜ ਵੀ ਉਹਦਾ ਫੋਨ ਮੁਸਕਾਨ ਨੂੰ ਗਿਆ, ਉਹਨੂੰ ਹਾਲ ਚਾਲ ਪੁੱਛਦਾ ਤੇ ਆਪਣੇ ਬੱਚੇ ਜਿਹੜੇ ਉਹਦੇ ਦੋ ਬੱਚੇ ਸੀ ਉਹਨਾਂ ਦਾ ਹਾਲ ਪੁੱਛਦਾ ਕਿ ਉਹ ਕਿਵੇਂ ਨੇ। ਮੁਸਕਾਨ ਗੱਲ ਕਰਦੀ ਆ ਤੇ ਕਹਿੰਦੀ ਆ ਕਿ ਦੋਨੋਂ ਬੱਚੇ ਠੀਕ ਨੇ ਤੇ ਮੈਂ ਵੀ ਠੀਕ ਆ। ਉਹ ਕਹਿੰਦਾ ਵੀ ਮੇਰਾ ਮਨ ਕਰ ਰਿਹਾ ਬੱਚਿਆਂ ਨੂੰ ਦੇਖਣ ਦਾ, ਮੇਰੀ ਗੱਲ ਕਰਵਾ। ਤਾਂ ਮੁਸਕਾਨ ਕਹਿੰਦੀ ਆ ਕਿ ਉਹ ਸੁੱਤੇ ਪਏ ਨੇ, ਉਹਨਾਂ ਨੂੰ ਮੈਂ ਚਾਹ ਤੇ ਬਿਸਕੁਟ ਖਵਾਏ ਸੀ ਥੋੜ੍ਹੀ ਦੇਰ ਪਹਿਲਾਂ, ਉਹ ਖਾ ਕੇ ਉਦੋਂ ਦੇ ਉਹ ਸੁੱਤੇ ਪਏ ਨੇ, ਕੋਈ ਨਹੀਂ ਉਹਨਾਂ ਨੂੰ ਸੋ ਜਾਣ ਦਿਓ। ਪਰ ਉਹ ਵਸੀਮ ਕਹਿੰਦਾ ਕੋਈ ਗੱਲ ਨਹੀਂ, ਤੂੰ ਮੈਨੂੰ ਸੁੱਤੇ ਪਈ ਦਿਖਾ ਦੇ। ਇੱਕ ਪਿਓ ਨੂੰ ਆਪਣੇ ਬੱਚੇ ਦੇਖ ਕੇ ਜਿਹੜੀ ਆ ਉਹਦੀ ਥਕਾਵਟ ਲਹਿ ਜਾਂਦੀ ਆ ਤੇ ਉਹਦਾ ਵੀ ਉਹੀ ਮਨ ਸੀ ਕਿ ਉਹ ਬੱਚੇ ਦੇਖ ਲਵੇ ਵੀਡੀਓ ਕਾਲ ਦੇ ਉੱਤੇ। ਮੁਸਕਾਨ ਵੀਡੀਓ ਕਾਲ ਕਰਦੀ ਆ, ਬੱਚਿਆਂ ਦੇ ਬੈੱਡ ਦੇ ਕੋਲ ਜਾਂਦੀ ਆ, ਬੱਚਿਆਂ ਨੂੰ ਦਿਖਾਉਂਦੀ ਆ। ਬੱਚਿਆਂ ਦੇ ਨਾਮ ਤੇ ਉਮਰ ਮੈਂ ਤੁਹਾਨੂੰ ਦੱਸ ਦਵਾਂ ਜੀ। ਇੱਕ ਦਾ ਨਾਮ ਹੈ ਜੀ ਅਰਹਾਨ, ਜਿਹੜਾ ਕਿ 5 ਸਾਲ ਦਾ ਬੇਟਾ ਵਾ, ਇੱਕ ਇਨਾਇਆ ਜਿਹੜੀ 1 ਸਾਲ ਦੀ ਬੇਟੀ ਆ। ਜਦੋਂ ਵੀਡੀਓ ਕਾਲ ਤੇ ਉਹ ਨੇੜੇ ਜਾਂਦੀ ਆ ਤਾਂ ਮੁਸਕਾਨ ਦੇਖਦੀ ਆ, ਉਹਨਾਂ ਨੂੰ ਹਿਲਾਉਣ ਦੀ ਕੋਸ਼ਿਸ਼ ਕਰਦੀ ਆ ਪਹਿਲਾਂ, ਉਹ ਉੱਠਦੇ ਨਹੀਂ। ਉਹ ਕਹਿੰਦੀ ਆ ਕਿ ਆਪਣੇ ਪਾਪਾ ਨਾਲ ਗੱਲ ਕਰੂ। ਉਹ ਕੋਈ ਮੂਵਮੈਂਟ ਦੋਨੋਂ ਬੱਚੇ ਨਹੀਂ ਕਰਦੇ। ਤਾਂ ਉਹ ਥੋੜ੍ਹਾ ਜਿਹਾ ਪਰੇਸ਼ਾਨ ਹੁੰਦੀ ਆ, ਉਹਨਾਂ ਨੂੰ ਜ਼ੋਰ ਦੀ ਹਿਲਾ ਕੇ ਦੇਖਦੀ ਆ, ਉਹ ਹਿੱਲਦੇ ਨਹੀਂ। ਇਹ ਸਾਰਾ ਕੁਝ ਵਸੀਮ ਵੀ ਵੀਡੀਓ ਕਾਲ ਤੇ ਦੇਖ ਰਿਹਾ ਸੀ। ਉਹ ਜਦੋਂ ਕਾਫੀ ਕੋਸ਼ਿਸ਼ ਕਰਨ ਦੇ ਬਾਅਦ ਵੀ ਉਹ ਬੱਚੇ ਨਹੀਂ ਹਿੱਲਦੇ ਤਾਂ ਉਹ ਫੋਨ ਕੱਟਦੀ ਆ ਤੇ ਉਹਨਾਂ ਨੂੰ ਚੱਕ ਕੇ ਸਿੱਧਾ ਹਸਪੀਟਲ ਵੱਲ ਨੂੰ ਭੱਜਦੀ ਆ, ਜਿਹੜਾ ਨੇੜੇ ਦਾ ਉੱਥੇ ਹਸਪੀਟਲ ਸੀਗਾ। ਦੋਨੋਂ ਬੱਚਿਆਂ ਨੂੰ ਗੋਦੀ ਚੱਕਿਆ ਹੋਇਆ ਉਹਨੇ ਤੇ ਭੱਜੀ ਜਾ ਰਹੀ ਆ। ਇਹ ਸਾਰਾ ਜਿਹੜਾ ਸੀਨ ਆ ਉਹ ਲੋਕ ਜਿਹੜੇ ਪਿੰਡ ਦੇ ਸੀ ਤੇ ਹਸਪੀਟਲ ਤੱਕ ਜਾਂਦੇ ਜਾਂਦੇ ਜਿੰਨੇ ਵੀ ਲੋਕ ਉਹਨੂੰ ਦੇਖ ਰਹੇ ਸੀ, ਸਾਰਿਆਂ ਨੇ ਇਹ ਸੀਨ ਦੇਖਿਆ ਤੇ ਕਈਆਂ ਨੇ ਉਹਨੂੰ ਮਦਦ ਦੇ ਲਈ ਵੀ ਕਿਹਾ, ਪਰ ਮੁਸਕਾਨ ਨੇ ਕੋਈ ਵੀ ਮਦਦ ਲੈਣ ਤੋਂ ਇਨਕਾਰ ਕੀਤਾ ਤੇ ਆਪ ਹੀ ਭੱਜ ਕੇ ਹਸਪੀਟਲ ਪਹੁੰਚ ਗਈ। ਡਾਕਟਰ ਦੇ ਕੋਲ ਜਾਂਦੀ ਆ, ਡਾਕਟਰ ਨੂੰ ਸਾਰੀ ਗੱਲ ਦੱਸਦੀ ਆ ਕਿ ਇੱਦਾਂ ਇੱਦਾਂ ਕਰਕੇ ਮੈਂ ਚਾਹ ਤੇ ਬਿਸਕੁਟ ਦੇ ਕੇ ਆਪਣੇ ਬੱਚਿਆਂ ਨੂੰ ਸੁਲਾਇਆ, ਉਸ ਤੋਂ ਬਾਅਦ ਇਹ ਉੱਠ ਨਹੀਂ ਰਹੇ। ਡਾਕਟਰ ਚੈੱਕ ਕਰਨ ਲੱਗਦਾ, ਉਹਨਾਂ ਦੀ ਨਬਜ਼ ਚੈੱਕ ਕਰਦਾ ਵਾ ਤਾਂ ਉਹ ਦੇਖ ਲੈਂਦਾ ਦੋਨੋਂ ਬੱਚੇ ਜਿਹੜੇ ਆ ਉਹ ਮਰ ਚੁੱਕੇ ਨੇ, ਉਹ ਇਸ ਦੁਨੀਆ ਦੇ ਉੱਤੇ ਨਹੀਂ ਰਹੇ।
ਮੁਸਕਾਨ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਜਾਂਦੀ ਆ ਉੱਥੇ, ਬਹੁਤ ਉੱਚੀ ਉੱਚੀ ਰੋਂਦੀ ਆ ਕਿਉਂਕਿ ਉਹਦੇ ਦੋਨੋਂ ਬੱਚੇ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਉਸ ਤੋਂ ਬਾਅਦ ਜੀ ਮੁਹੰਮਦ ਵਸੀਮ ਦਾ ਵੀ ਫੋਨ ਆ ਜਿਹੜਾ ਉਹ ਬਾਰ-ਬਾਰ ਆ ਰਿਹਾ ਸੀ, ਉਹਨੂੰ ਵੀ ਫਿਕਰ ਹੋ ਰਿਹਾ ਸੀ ਚੰਡੀਗੜ੍ਹ ਬੈਠੇ ਨੂੰ, ਪਰ ਮੁਸਕਾਨ ਉਦੋਂ ਉਹਦਾ ਫੋਨ ਨਹੀਂ ਚੱਕ ਰਹੀ ਸੀਗੀ ਕਿਉਂਕਿ ਉਹ ਘਬਰਾਈ ਹੋਈ ਸੀਗੀ। ਘਰ ਆਉਂਦੀ ਆ, ਘਰ ਆ ਕੇ ਜਦੋਂ ਇਹ ਸਾਰਾ ਕੁਝ ਪਿੰਡ ਵਾਲਿਆਂ ਨੂੰ ਪਤਾ ਲੱਗਦਾ ਤਾਂ ਪਿੰਡ ਵਾਲੇ ਵੀ ਹੈਰਾਨ ਸੀ, ਉਹਦੇ ਘਰ ਦੇ ਵਿੱਚ ਇਕੱਠੇ ਹੋ ਜਾਂਦੇ ਆ ਕਾਫੀ ਲੋਕ। ਤੇ ਉੱਧਰੋਂ ਮੁਹੰਮਦ ਵਸੀਮ ਦਾ ਫੇਰ ਤੋਂ ਜਦੋਂ ਮੁਸਕਾਨ ਨੂੰ ਫੋਨ ਆਉਂਦਾ ਤਾਂ ਉਹਨੂੰ ਦੱਸਣਾ ਤਾਂ ਪੈਣਾ ਹੀ ਸੀ, ਤਾਂ ਮੁਸਕਾਨ ਉਹਨੂੰ ਸਾਰੀ ਗੱਲ ਆ ਜਿਹੜੀ ਦੱਸ ਦਿੰਦੀ ਆ ਕਿ ਆਪਣੇ ਦੋਨੋਂ ਬੱਚੇ ਆ ਜਿਹੜੇ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਮੁਹੰਮਦ ਵਸੀਮ ਘਬਰਾਇਆ, ਨਾਲ ਦੀ ਨਾਲ ਉੱਥੋਂ ਚੱਲਣ ਦੀ ਤਿਆਰੀ ਕਰਦਾ, ਉਹਨੂੰ ਸਮਝ ਨਹੀਂ ਸੀ ਆ ਰਹੀ ਵੀ ਇਹ ਕਿੱਦਾਂ ਹੋ ਗਿਆ, ਬੱਚੇ ਸੁੱਤੇ ਪਏ ਸੀ, ਸੁੱਤੇ ਪਿਆਂ ਨੂੰ ਇਹੋ ਜਿਹਾ ਕੀ ਹੋਇਆ ਕਿ ਉਹ ਸੁੱਤੇ ਹੀ ਰਹਿ ਗਏ। ਉਹ ਚੰਡੀਗੜ੍ਹ ਤੋਂ ਚੱਲਦਾ ਤੇ ਇੱਥੇ ਸਾਰੇ ਰਿਸ਼ਤੇਦਾਰ ਆ ਜਿਹੜੇ ਉਹ ਇਕੱਠੇ ਹੋਣ ਲੱਗ ਜਾਂਦੇ ਆ ਮੁਜ਼ੱਫਰਨਗਰ ਦੇ ਉਸ ਪਿੰਡ ਦੇ ਵਿੱਚ। ਮੁਹੰਮਦ ਵਸੀਮ ਦੇ ਦੋ ਭਰਾ ਸੀਗੇ ਜੀ, ਉਹ ਵੀ ਮੌਕੇ ਤੇ ਪਹੁੰਚਦੇ ਆ ਤੇ ਹੋਰ ਰਿਸ਼ਤੇਦਾਰ ਪਹੁੰਚਦੇ ਆ। ਕਿਸੇ ਨੇ ਪੁਲਿਸ ਨੂੰ ਵੀ ਫੋਨ ਕਰਤਾ ਸੀ, ਪੁਲਿਸ ਵੀ ਮੌਕੇ ਦੇ ਉੱਤੇ ਪਹੁੰਚ ਜਾਂਦੀ ਆ ਤੇ ਲੋਕ ਪੁਲਿਸ ਨੂੰ ਦੇਖ ਕੇ ਹੈਰਾਨ ਸੀ, ਮੁਸਕਾਨ ਵੀ ਪੁਲਿਸ ਨੂੰ ਦੇਖ ਕੇ ਹੈਰਾਨ ਸੀ। ਤਾਂ ਉਹ ਕਹਿੰਦੇ ਆ ਜੀ ਅਸੀਂ ਇਹ ਦੋਨੋਂ ਜਿਹੜੀਆਂ ਡੈੱਡ ਬਾਡੀਜ਼ ਨੇ ਬੱਚਿਆਂ ਦੀਆਂ, ਇਹਨਾਂ ਦਾ ਪੋਸਟਮਾਰਟਮ ਕਰਾਉਣਾ, ਸਾਨੂੰ ਕੋਈ ਕੰਪਲੇਂਟ ਆਈ ਆ। ਸਾਰੇ ਜਿਹੜੇ ਉੱਥੇ ਲੋਕ ਜਮ੍ਹਾਂ ਸੀਗੇ ਤੇ ਦੋ ਭਰਾ ਜਿਹੜੇ ਵਸੀਮ ਦੇ, ਉਹ ਮਨ੍ਹਾ ਕਰਦੇ ਆ ਕਿ ਇੰਨੇ ਛੋਟੇ ਬੱਚਿਆਂ ਦਾ ਅਸੀਂ ਪੋਸਟਮਾਰਟਮ ਨਹੀਂ ਹੋਣ ਦੇਣਾ। ਤੇ ਮੁਸਕਾਨ ਵੀ ਇਸ ਗੱਲ ਦੇ ਵਿੱਚ ਹਾਮੀ ਭਰਦੀ ਆ ਕਿ ਮੈਂ ਆਪਣੇ ਬੱਚਿਆਂ ਦੇ ਨਾਲ ਇਹ ਕੁਝ ਨਹੀਂ, ਚੀਰ ਫਾੜ ਨਹੀਂ ਕਰਵਾਉਣਾ, ਜੋ ਵੀ ਮਸਲਾ ਵਾ ਅਸੀਂ ਆਪੇ ਘਰ ਦੇ ਵਿੱਚ ਨਿਬੇੜ ਲਾਂਗੇ। ਤਾਂ ਪੁਲਿਸ ਇਹ ਗੱਲ ਕਹਿੰਦੀ ਆ ਕਿ ਇੱਦਾਂ ਤੁਸੀਂ ਨਹੀਂ ਕਰ ਸਕਦੇ, ਇਹ ਪੁਲਿਸ ਦਾ ਮਾਮਲਾ, ਤੁਸੀਂ ਪੁਲਿਸ ਨੂੰ ਆਪਣਾ ਕੰਮ ਕਰਨ ਦਿਓ। ਫਿਰ ਪਿੰਡ ਵਾਲੇ ਇਹ ਗੱਲ ਕਹਿੰਦੇ ਆ ਕਿ ਬੱਚੇ ਦਾ ਜਿਹੜਾ ਦੋਨੋਂ ਬੱਚਿਆਂ ਦਾ ਪਿਤਾ ਵਾ ਮੁਹੰਮਦ ਵਸੀਮ, ਉਹ ਹਾਲੇ ਪਹੁੰਚ ਰਿਹਾ ਵਾ, ਉਹਨੂੰ ਆ ਜਾਣ ਦਿਓ, ਉਸ ਤੋਂ ਬਾਅਦ ਦੇਖਦੇ ਆ ਕਿ ਕੀ ਕਰਨਾ ਵਾ। ਚਲੋ ਜੀ, ਮੁਹੰਮਦ ਵਸੀਮ ਆਖਰ ਪਿੰਡ ਪਹੁੰਚਦਾ, ਆਪਣੇ ਬੱਚਿਆਂ ਦੀਆਂ ਲਾਸ਼ਾਂ ਦੇਖਦਾ। ਬੜਾ ਮੁਸ਼ਕਲ ਇੱਕ ਜਿਹੜਾ ਪਲ ਪਿਓ ਦੇ ਲਈ, ਬਹੁਤ ਮੁਸੀਬਤਾਂ ਭਰਿਆ, ਬਹੁਤ ਦੁੱਖਾਂ ਦਾ ਪਹਾੜ ਤੋੜਨ ਵਾਲਾ ਪਲ ਸੀਗਾ ਪਿਓ ਦੇ ਲਈ। ਜਦੋਂ ਥੋੜ੍ਹਾ ਜਿਹਾ ਕਾਬੂ ਕਰਦਾ ਆਪਣੇ ਹਾਲਾਤਾਂ ਨੂੰ, ਉਹਦੇ ਨਾਲ ਗੱਲ ਕੀਤੀ ਜਾਂਦੀ ਆ ਪੋਸਟਮਾਰਟਮ ਦੀ, ਤਾਂ ਉਹ ਹਾਮੀ ਭਰਦਾ ਕਿ ਮੇਰੇ ਬੱਚਿਆਂ ਦਾ ਪੋਸਟਮਾਰਟਮ ਹੋਊਗਾ। ਉਹ ਜਾਣਨਾ ਚਾਹੁੰਦਾ ਸੀ ਕਿ ਆਖਰਕਾਰ ਇਹਦਾ ਕਾਰਨ ਕੀ ਆ, ਕਿਉਂ ਬੱਚੇ ਇੱਦਾਂ ਸੁੱਤੇ ਪਏ ਰਹਿ ਗਏ। ਚਲੋ, ਦੋਨੋਂ ਬੱਚਿਆਂ ਦੀਆਂ ਡੈੱਡ ਬਾਡੀਜ਼ ਪੋਸਟਮਾਰਟਮ ਲਈ ਲਿਜਾਈਆਂ ਜਾਂਦੀਆਂ ਨੇ। ਉਸ ਤੋਂ ਬਾਅਦ ਜੀ ਮੁਸਕਾਨ ਤੋਂ ਪੁੱਛਤਾਛ ਜਿਹੜੀ ਪੁਲਿਸ ਨੇ ਕਰਨੀ ਸੀ, ਕਿਉਂਕਿ ਸਭ ਤੋਂ ਜ਼ਿਆਦਾ ਜੇ ਕੋਈ ਸਮਾਂ ਬੱਚਿਆਂ ਨਾਲ ਬਿਤਾਉਂਦੀ ਸੀ ਉਹ ਮੁਸਕਾਨ ਸੀ, ਉਹਨਾਂ ਦੀ ਮਾਂ।
ਬੱਚੇ ਕਿੱਥੇ ਗਏ, ਕੀ ਖਾਧਾ, ਇਹ ਸਾਰਾ ਕੁਝ ਪੁਲਿਸ ਜਾਣਨਾ ਚਾਹੁੰਦੀ ਸੀ। ਹੁਣ ਇੱਕ ਗੱਲ ਦੇਖੋ, 5 ਸਾਲ ਦਾ ਇੱਕ ਬੱਚਾ ਵਾ, ਉਹ ਤਾਂ ਇੱਧਰ ਉੱਧਰ ਕਿਤੇ ਚਲਾ ਜਾਊਗਾ, ਕੁਝ ਉਹਨੂੰ ਦੇ ਵੀ ਸਕਦਾ ਕੋਈ। 1 ਸਾਲ ਦੀ ਬੱਚੀ ਆ, ਉਹ ਕਿੱਥੇ ਜਾ ਸਕਦੀ ਆ? ਉਹ ਤਾਂ ਗੋਦੀ ਦੇ ਵਿੱਚ ਰਹਿੰਦੀ ਹੋਣੀ ਆ। ਉਹਨੂੰ ਕੌਣ ਇੱਦਾਂ ਦਾ ਕੁਝ ਕਰ ਸਕਦਾ ਵਾ ਕਿ ਉਹਨਾਂ ਦੀ ਮੌਤ ਹੀ ਹੋ ਗਈ। ਇਸ ਕਰਕੇ ਪੂਰੀ ਤਰ੍ਹਾਂ ਦੇ ਨਾਲ ਜਿਹੜਾ ਸ਼ੱਕ ਦਾ ਘੇਰਾ ਉਹ ਮੁਸਕਾਨ ਦੇ ਉੱਤੇ ਸੀ। ਮੁਸਕਾਨ ਨੂੰ ਪੁੱਛਿਆ ਜਾਂਦਾ ਕਿ ਤੇਰਾ ਫੋਨ ਕਿੱਥੇ ਆ? ਤਾਂ ਮੁਸਕਾਨ ਇੱਕਦਮ ਦੇਖਦੀ ਆ ਕਿ ਹਾਂ, ਮੇਰਾ ਫੋਨ ਕਿੱਥੇ ਆ, ਇੱਦਾਂ ਸ਼ੋਅ ਕਰਦੀ ਆ ਵੀ ਮੇਰਾ ਫੋਨ ਮੇਰੇ ਕੋਲ ਨਹੀਂ ਆ। ਉਹ ਲੱਭਣ ਦੀ ਕੋਸ਼ਿਸ਼ ਕਰਦੀ ਆ। ਕੁਝ ਦੇਰ ਲੱਭਣ ਤੋਂ ਬਾਅਦ ਉਹ ਪੁਲਿਸ ਨੂੰ ਕਹਿੰਦੀ ਆ, ਜੀ ਮੇਰਾ ਫੋਨ ਨਹੀਂ ਲੱਭ ਰਿਹਾ, ਉਹ ਫੋਨ ਗੁੰਮ ਗਿਆ। ਤਾਂ ਸਾਰੇ ਜਿਹੜੇ ਲੋਕ ਸੀਗੇ ਉੱਥੇ ਉਹ ਹੈਰਾਨ ਸੀ ਵੀ ਹੁਣੇ ਥੋੜ੍ਹੀ ਦੇਰ ਪਹਿਲਾਂ ਤਾਂ ਇਹ ਫੋਨ ਤੇ ਗੱਲ ਕਰ ਰਹੀ ਸੀ ਵਸੀਮ ਦੇ ਨਾਲ, ਆਪਣੇ ਘਰ ਵਾਲੇ ਦੇ ਨਾਲ, ਜਦੋਂ ਉਹ ਨਹੀਂ ਆਇਆ ਸੀ, ਇੰਨੀ ਜਲਦੀ ਇਹਦਾ ਫੋਨ ਕਿੱਥੇ ਗਾਇਬ ਹੋ ਗਿਆ? ਤਾਂ ਉਹ ਮੁਸਕਾਨ ਕਹਿੰਦੀ ਆ, ਜੀ ਇੰਨਾ ਘਰ ਦੇ ਵਿੱਚ ਇਕੱਠ ਹੋ ਗਿਆ, ਸ਼ਾਇਦ ਕਿਸੇ ਨੇ ਮੇਰਾ ਫੋਨ ਚੋਰੀ ਕਰ ਲਿਆ। ਪੁਲਿਸ ਨੂੰ ਹੋਰ ਸ਼ੱਕ ਹੁੰਦਾ ਤੇ ਸ਼ੱਕ ਦੇ ਬਿਹਾਫ ਦੇ ਉੱਤੇ ਉਹਨੂੰ ਪੁਲਿਸ ਹਿਰਾਸਤ ਦੇ ਵਿੱਚ ਲਿਆ ਜਾਂਦਾ ਵਾ ਕੁਝ ਸਵਾਲ ਕਰਨ ਦੇ ਲਈ। ਜਦੋਂ ਉਹਨੂੰ ਹਿਰਾਸਤ ਦੇ ਵਿੱਚ ਲੈ ਕੇ ਸਵਾਲ ਕੀਤੇ ਜਾਂਦੇ ਨੇ ਤਾਂ ਉਦੋਂ ਉਹ ਥੋੜ੍ਹੀ ਜਿਹੀ ਘਬਰਾਉਂਦੀ ਆ, ਉਹਨੂੰ ਸਖਤੀ ਦੇ ਨਾਲ ਪੁੱਛਿਆ ਜਾਂਦਾ ਤੇ ਪੁਲਿਸ ਆਪਣਾ ਕੰਮ ਬਖੂਬੀ ਕਰਕੇ ਦਿਖਾਉਂਦੀ ਆ, ਉਹਦਾ ਫੋਨ ਵੀ ਲੱਭ ਲੈਂਦੀ ਆ। ਜਦੋਂ ਉਹਦਾ ਫੋਨ ਲੱਭਿਆ ਜਾਂਦਾ, ਉਹਨੂੰ ਟਰੈਕ ਕਰਾਇਆ ਜਾਂਦਾ ਕਿ ਇਹਦਾ ਸਾਰਾ ਰਿਕਾਰਡ ਕਢਾਓ, ਕੀ ਇਹ ਫੋਨ ਦੇ ਉੱਤੇ ਕਿੱਥੇ ਕਿੱਥੇ ਕਾਲ ਹੋਈ ਆ, ਕੀ ਕੀ ਇਹ ਚਲਾਉਂਦੀ ਸੀਗੀ ਮੁਸਕਾਨ, ਸਾਰਾ A to Z ਉਹਦਾ ਕੱਚਾ ਚਿੱਠਾ ਕਢਾ ਲਿਆ ਗਿਆ। ਤਾਂ ਉੱਥੇ ਇਹ ਇੱਕ ਜੁਨੈਬ ਨਾਮ ਦਾ ਜਿਹੜਾ ਬੰਦਾ ਵਾ, ਉਹਦਾ ਨੰਬਰ ਕਾਲ ਲਿਸਟ ਦੇ ਵਿੱਚ ਸਭ ਤੋਂ ਜ਼ਿਆਦਾ ਸੀ। ਮੁਸਕਾਨ ਉਹਦੇ ਨਾਲ ਸਾਰਾ ਦਿਨ ਕਹਿ ਲਓ ਵੀ ਗੱਲਾਂ ਕਰਦੀ ਸੀ, ਬਹੁਤ ਜ਼ਿਆਦਾ ਸਮਾਂ ਗੱਲਾਂ ਕਰਦੀ ਸੀ, ਇਹ ਵੀ ਕਹਿ ਸਕਦੇ ਹੋ। ਤਾਂ ਫੇਰ ਪੁਲਿਸ ਜਿਹੜੀ ਆ ਸਖਤੀ ਦੇ ਨਾਲ ਪੁੱਛਦੀ ਆ ਵੀ ਸਾਨੂੰ ਦੱਸ ਦੇ ਇਹ ਜੁਨੈਬ ਕੌਣ ਆ ਤੇ ਬੱਚਿਆਂ ਦੇ ਨਾਲ ਤੂੰ ਕੀ ਕੀਤਾ ਵਾ। ਪੋਸਟਮਾਰਟਮ ਦੀ ਜਿਹੜੀ ਰਿਪੋਰਟ ਆ ਉਹ ਵੀ ਆ ਜਾਂਦੀ ਆ ਤੇ ਉਹਦੇ ਵਿੱਚ ਕਿਤੇ ਨਾ ਕਿਤੇ ਇਹ ਪ੍ਰੂਵ ਹੋ ਜਾਂਦਾ ਹੈ ਕਿ ਕੋਈ ਖਾਣ ਦੀ ਵਸਤੂ ਦੇ ਵਿੱਚ ਹੀ ਬੱਚਿਆਂ ਨੂੰ ਜ਼ਹਿਰੀਲਾ ਪਦਾਰਥ ਦਿੱਤਾ ਗਿਆ, ਤਾਂ ਕਰਕੇ ਉਹਨਾਂ ਦੀ ਮੌਤ ਹੋਈ ਆ। ਫਿਰ ਮੁਸਕਾਨ ਸਾਰਾ ਕੁਝ ਸੱਚ ਦੱਸਦੀ ਆ ਘਬਰਾ ਕੇ ਕਿ ਇਹ ਸਾਰਾ ਕੁਝ ਕਿਵੇਂ ਹੋਇਆ, ਉਹਨੇ ਇਹ ਸਾਰਾ ਕੁਝ ਕਿਉਂ ਕੀਤਾ। ਹੁਣ ਜਿਹੜਾ ਜੁਨੈਬ ਆ ਜੀ, ਉਹ ਇਹਦੇ ਭੂਆ ਦਾ ਮੁੰਡਾ ਸੀਗਾ ਮੁਸਕਾਨ ਦੀ, ਤੇ ਵਿਆਹ ਤੋਂ ਪਹਿਲਾਂ ਇਹ ਇੱਕ ਦੂਜੇ ਨੂੰ ਪਸੰਦ ਕਰਦੇ ਸੀ। ਇਹਦੇ ਜਿਹੜੇ ਪੇਕੇ ਨੇ ਮੁਸਕਾਨ ਦੇ, ਉਹਦੇ ਨੇੜੇ ਹੀ ਕਿਤੇ ਉਹ ਰਹਿੰਦਾ ਸੀ। ਤੇ ਇੱਕ ਜਿਹੜੀ ਪੁਲਿਸ ਨੂੰ ਪੁਰਾਣੀ ਗੱਲ ਪਤਾ ਲੱਗੀ, ਪਰਿਵਾਰ ਨੇ ਉਹ ਲੁਕੋਈ ਪੁਲਿਸ ਤੋਂ, ਵਸੀਮ ਨੇ ਵੀ ਲੁਕੋਈ, ਕਿ ਜਦੋਂ ਉਹਨਾਂ ਦਾ ਵਿਆਹ ਹੋਇਆ ਸੀ ਵਸੀਮ ਤੇ ਮੁਸਕਾਨ ਦਾ, 2 ਸਾਲਾਂ ਬਾਅਦ ਇਹ ਵਸੀਮ ਦੇ ਨਾਲ ਭੱਜ ਗਈ ਸੀ, ਉਦੋਂ ਇਹਦਾ ਬੇਟਾ ਸੀਗਾ ਛੋਟਾ।
ਉਸ ਤੋਂ ਬਾਅਦ ਵੀ ਇਹਨੇ ਇਹ ਸਟੈਪ ਚੱਕਿਆ ਸੀ ਤੇ ਇਹਦੇ ਘਰਦਿਆਂ ਨੇ ਕਿਸੇ ਤਰ੍ਹਾਂ ਜ਼ੋਰ ਪਾ ਕੇ ਦੋਨਾਂ ਨੂੰ ਲੱਭ ਲਿਆ ਸੀ ਤੇ ਉਸ ਤੋਂ ਬਾਅਦ ਮਾਫੀਆਂ ਮੰਗ ਕੇ ਇਹ ਦੁਬਾਰਾ ਘਰ ਵਸਾਇਆ ਗਿਆ ਵਸੀਮ ਤੇ ਮੁਸਕਾਨ ਦਾ। ਉਹ ਤੋਂ ਵਾਅਦਾ ਲਿਆ ਗਿਆ ਕਿ ਉਹ ਕਦੇ ਵੀ ਜੁਨੈਬ ਨਾਲ ਕੋਈ ਵੀ ਰਿਲੇਸ਼ਨ ਨਹੀਂ ਰੱਖੂਗੀ, ਕੋਈ ਵੀ ਰਿਸ਼ਤਾ ਨਹੀਂ ਰੱਖੂਗੀ। ਤੇ ਵਸੀਮ ਆ ਜਿਹੜਾ ਉਹ ਆਪਣੇ ਬੱਚੇ ਦੀ ਖਾਤਰ ਝੁਕ ਗਿਆ। ਉਹਨੇ ਬੱਚੇ ਦੀ ਖਾਤਰ ਮੁਸਕਾਨ ਨੂੰ ਦੁਬਾਰਾ ਅਪਣਾਉਣ ਦੇ ਲਈ ਹਾਮੀ ਭਰੀ ਸੀ। ਉਹਨੂੰ ਨਹੀਂ ਪਤਾ ਸੀ ਕਿ ਅੱਗੇ ਅੰਜਾਮ ਕੀ ਹੋਣ ਵਾਲਾ ਵਾ। ਫਿਰ ਜਿਹੜਾ ਸਾਰਾ ਕੁਝ ਸਹੀ ਚੱਲਣ ਲੱਗਦਾ ਵਾ ਜੀ। ਹੁਣ ਵਸੀਮ ਕਦੇ ਕਿਤੇ ਨੌਕਰੀ ਕਰਦਾ ਪੈਸੇ ਦੇ ਲਈ, ਕਦੇ ਕਿਤੇ ਨੌਕਰੀ ਕਰਦਾ। ਹੁਣ ਉਹ ਚੰਡੀਗੜ੍ਹ ਦੇ ਵਿੱਚ ਵੈਲਡਿੰਗ ਦਾ ਕੰਮ ਕਰ ਰਿਹਾ ਸੀ ਤੇ ਇਹੀ ਚੀਜ਼ ਦਾ ਮੁਸਕਾਨ ਫਾਇਦਾ ਚੱਕਦੀ ਸੀ। ਜੁਨੈਬ ਉਹਦੇ ਘਰ ਆਉਂਦਾ ਜਾਂਦਾ ਸੀਗਾ। ਕੁਝ ਦੇਰ ਹੁੰਦੀ ਆ, ਚਲੋ ਇਹਨਾਂ ਦੇ ਘਰ ਬੇਟੀ ਨੇ ਵੀ ਜਨਮ ਲੈ ਲਿਆ ਸੀ, ਜਿਹੜੀ ਸਾਲ ਦੀ ਉਹਨੇ ਮਾਰਤੀ। ਉਹ ਬੇਟੀ ਹੋਣ ਤੋਂ ਬਾਅਦ ਜੁਨੈਬ ਦਾ ਵਿਆਹ ਵਾ ਜਿਹੜਾ ਉਹ ਘਰਦਿਆਂ ਨੇ ਫਿਕਸ ਕਰਤਾ। ਮਤਲਬ ਹੁਣ ਜੁਨੈਬ ਦੇ ਵਿਆਹ ਦੀ ਗੱਲ ਚੱਲ ਪਈ ਸੀਗੀ। ਤਾਂ ਜਦੋਂ ਉਹਨੇ ਮੁਸਕਾਨ ਨੂੰ ਦੱਸਿਆ ਕਿ ਮੇਰਾ ਵਿਆਹ ਹੋਣ ਵਾਲਾ ਵਾ, ਮੁਸਕਾਨ ਬਹੁਤ ਜ਼ਿਆਦਾ ਗੁੱਸਾ ਕਰਦੀ ਆ ਤੇ ਉਹਨੂੰ ਕਹਿੰਦੀ ਆ ਵੀ ਤੇਰਾ ਵਿਆਹ ਕਿਤੇ ਮੈਂ ਹੋਰ ਨਹੀਂ ਹੋਣ ਦਊਂਗੀ, ਮੇਰਾ ਤਾਂ ਵਿਆਹ ਮੇਰੇ ਘਰਦਿਆਂ ਨੇ ਧੱਕੇ ਨਾਲ ਕਰਤਾ ਸੀ, ਹੁਣ ਮੈਂ ਤੇਰੇ ਨਾਲ ਇੱਦਾਂ ਨਹੀਂ ਹੋਣ ਦੇਣਾ, ਤੇਰਾ ਵਿਆਹ ਸਿਰਫ ਮੇਰੇ ਨਾਲ ਹੋਊਗਾ, ਤੂੰ ਮੇਰੇ ਨਾਲ ਵਿਆਹ ਕਰਾ। ਤਾਂ ਉਹ ਪੁੱਛਦਾ ਵੀ ਵਸੀਮ ਅਤੇ ਤੇਰੇ ਦੋ ਬੱਚੇ, ਇਹਨਾਂ ਦਾ ਕੀ ਕਰਾਂਗੇ? ਉਹ ਕਹਿੰਦੀ ਵੀ ਮੈਂ ਕੋਈ ਗੱਲ ਨਹੀਂ, ਕਿਸੇ ਤਰ੍ਹਾਂ ਕੋਈ ਹੱਲ ਆਪਾਂ ਕਰ ਲਾਂਗੇ। ਜੁਨੈਬ ਕਹਿੰਦਾ ਤੈਨੂੰ ਮੈਂ ਪਾਲ ਸਕਦਾ, ਤੈਨੂੰ ਮੈਂ ਰੱਖ ਸਕਦਾ ਵਾਂ, ਪਰ ਤੇਰੇ ਜਿਹੜੇ ਦੋ ਬੱਚੇ ਆ ਮੈਂ ਇੰਨੇ ਜੋਗਾ ਨਹੀਂ ਵੀ ਇਹਨਾਂ ਨੂੰ ਵੀ ਰੱਖ ਸਕਾਂ। ਇਹ ਬਿਲਕੁਲ ਮੈਨੂੰ ਮਨਜ਼ੂਰ ਨਹੀਂ ਕਿ ਤੇਰੇ ਬੱਚੇ ਵੀ ਆਪਣੇ ਨਾਲ ਰਹਿਣਗੇ ਤੇ ਤੂੰ ਵੀ ਮੇਰੇ ਨਾਲ ਰਹੇਂਗੀ, ਆਪਾਂ ਨੂੰ ਕੁਝ ਸੋਚਣਾ ਪੈਣਾ। ਤਾਂ ਫਿਰ ਉਹ ਇਹ ਪਲਾਨ ਕਰਦੇ ਆ ਕਿ ਦੋਨੋਂ ਬੱਚਿਆਂ ਨੂੰ ਰਾਹ ਦੇ ਵਿੱਚੋਂ ਹਟਾ ਦਾਂਗੇ ਤੇ ਉਸ ਤੋਂ ਬਾਅਦ ਜਦੋਂ ਵੀ ਮੌਕਾ ਲੱਗਿਆ ਆਪਾਂ ਵਸੀਮ ਨੂੰ ਵੀ ਆਪਣੇ ਰਸਤੇ ਤੋਂ ਹਟਾ ਦਾਂਗੇ। ਮਤਲਬ ਇਹ ਪਲੈਨਿੰਗ ਸੀ ਉਹਨਾਂ ਦੀ। ਉਸੇ ਦਿਨ ਜਿਹੜੀ ਗੱਲ ਸੀਗੀ ਜੀ ਆਹ 10 ਜੂਨ 2025 ਦੀ, 19 ਜੂਨ ਸੌਰੀ 2025 ਦੀ ਜਿਹੜੀ ਗੱਲ ਹੈ, ਉਹ ਸਵੇਰ ਨੂੰ ਜੁਨੈਬ ਮੁਸਕਾਨ ਦੇ ਘਰ ਰਸਗੁੱਲੇ ਲੈ ਕੇ ਆਉਂਦਾ ਵਾ। ਰਸਗੁੱਲਿਆਂ ਦੇ ਨਾਲ ਇੱਕ ਜ਼ਹਿਰੀਲਾ ਪਦਾਰਥ, ਜਾਣੀ ਕਿ ਇੱਕ ਕੀਟਨਾਸ਼ਕ ਦਵਾਈ ਉਹ ਲੈ ਕੇ ਆਉਂਦਾ ਵਾ। ਉਹ ਰਸਗੁੱਲੇ ਆ ਜਿਹੜੇ ਉਹ ਮੁਸਕਾਨ ਨੂੰ ਫੜਾਉਂਦਾ ਤੇ ਮੁਸਕਾਨ ਦੇਖੋ ਆਪਣੇ ਹੱਥ ਦੇ ਨਾਲ ਕੀਟਨਾਸ਼ਕ ਦਵਾਈ ਉਹ ਰਸਗੁੱਲਿਆਂ ਤੇ ਲਗਾਉਂਦੀ ਆ। ਇੱਕ ਮਾਂ ਆਪਣੇ ਬੱਚਿਆਂ ਨੂੰ ਜ਼ਹਿਰ ਦੇ ਰਹੀ ਆ ਆਪਣੇ ਹੱਥ ਦੇ ਨਾਲ, ਉਹ ਵੀ ਆਪਣੇ ਇੱਕ ਜਿਹੜਾ ਉਹਦਾ ਕਜ਼ਨ ਬ੍ਰਦਰ ਆ ਉਹਦੇ ਨਾਲ ਇਸ਼ਕ ਲੜਾਈ ਫਿਰਦੀ ਆ ਉਹਦੀ ਖਾਤਰ। ਕਿੱਥੇ ਤੱਕ ਦੇਖੋ ਇਹ ਇਨਸਾਨੀਅਤ ਡਿੱਗੀ ਹੋਈ ਆ। ਮੁਸਕਾਨ ਵਰਗੀਆਂ ਔਰਤਾਂ ਕਿਸ ਹੱਦ ਤੱਕ ਜਾ ਸਕਦੀਆਂ ਨੇ। ਤੁਸੀਂ ਅਕਸਰ ਸੁਣਿਆ ਹੋਊਗਾ ਕਿ ਪੁੱਤ ਕਪੁੱਤ ਹੋ ਜਾਂਦੇ ਆ, ਮਾਪੇ ਕੁਮਾਪੇ ਨਹੀਂ ਹੁੰਦੇ। ਇੱਥੇ ਤਾਂ ਇੱਕ ਮਾਂ ਵਾ ਜਿਹੜੀ ਉਹ ਕੁਮਾਂ ਹੋ ਗਈ। ਤਾਂ ਉਹਨੇ ਆਪਣੇ ਹੱਥਾਂ ਦੇ ਨਾਲ ਆਪਣੇ ਬੱਚਿਆਂ ਨੂੰ ਉਹ ਰਸਗੁੱਲੇ ਖਵਾਏ। ਉਹਨਾਂ ਨੂੰ ਉਸ ਤੋਂ ਬਾਅਦ ਨੀਂਦ ਆਈ ਤੇ ਉਹ ਸੁੱਤੇ ਪਏ ਹੀ ਰਹਿ ਗਏ। ਹੋ ਸਕਦਾ ਉਹ ਤੜਪੇ ਵੀ ਹੋਣ। ਤੇ ਜਿਹੜਾ ਕੁਝ ਵੀ ਉਹਨੇ ਕੀਤਾ, ਉਹ ਵੀਡੀਓ ਕਾਲ ਵਸੀਮ ਦੇ ਨਾਲ, ਉਹ ਸਾਰਾ ਕੁਝ ਉਹਦਾ ਡਰਾਮਾ ਸੀਗਾ।
ਉਹਨੂੰ ਪਹਿਲਾਂ ਹੀ ਪਤਾ ਸੀ ਕਿ ਬੱਚੇ ਆ ਜਿਹੜੇ ਉਹ ਮਰ ਚੁੱਕੇ ਨੇ। ਉਹ ਸਾਰਾ ਕੁਝ ਲੋਕਾਂ ਨੂੰ ਦਿਖਾਉਣ ਦੇ ਲਈ ਹਸਪੀਟਲ ਜਾਣਾ, ਉਹ ਸਾਰਾ ਉਹਨੇ ਕੀਤਾ ਕਿ ਉਹਦੇ ਉੱਤੇ ਸ਼ੱਕ ਨਾ ਹੋਵੇ। ਉਹਨੂੰ ਇਹ ਨਹੀਂ ਸੀ ਪਤਾ ਕਿ ਉਹ ਜਿਹੜੀ ਚਾਲ ਖੇਡ ਰਹੀ ਆ, ਉਹ ਪੁਲਿਸ ਨੇ ਸਿਰਫ ਅੱਧੇ ਘੰਟੇ ਜਾਂ 1 ਘੰਟੇ 'ਚ ਫੜ ਲੈਣੀ ਆ ਤੇ ਉਹ ਤੋਂ ਸੱਚ ਬੁਲਵਾ ਲੈਣਾ ਜੋ ਉਹ ਬੋਲ ਰਹੀ ਸੀ। ਇਹ ਸਾਰਾ ਕੁਝ ਜਦੋਂ ਉਹਨੇ ਕਬੂਲ ਕੀਤਾ, ਕਨਫੈਸ ਕੀਤਾ, ਤਾਂ ਜੁਨੈਬ ਨੂੰ ਵੀ ਲੱਭਿਆ ਜਾਂਦਾ। ਪੂਰੇ 2 ਦਿਨ ਬਾਅਦ ਜੁਨੈਬ ਆ ਜਿਹੜਾ ਉਹ ਫੜਿਆ ਜਾਂਦਾ ਵਾ ਤੇ ਦੋਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਵਾ। ਤੇ ਹੁਣ ਇਹਨਾਂ ਦਾ ਅੱਗੇ ਜੋ ਵੀ ਕਾਰਵਾਈ ਆ ਹੋ ਰਹੀ ਹੋਣੀ ਆ, ਤੇ ਮੈਨੂੰ ਲੱਗਦਾ ਹੁਣ ਇਹ ਜੇਲ੍ਹ ਦੇ ਵਿੱਚ ਹੀ ਆਪਣਾ ਵਿਆਹ ਵਾ ਉਹ ਕਰਵਾ ਸਕਣਗੇ ਤੇ ਇਹਨਾਂ ਨੂੰ ਚੈਨ ਸਾਰੀ ਉਮਰ ਨਹੀਂ ਮਿਲਣਾ, ਕਦੇ ਇਹਨਾਂ ਨੂੰ ਸਕੂਨ ਨਹੀਂ ਮਿਲਣਾ। ਦੋ ਮਾਸੂਮਾਂ ਨੂੰ ਮਾਰ ਕੇ ਆਪਣੀ ਜ਼ਿੰਦਗੀ ਸ਼ੁਰੂ ਕਰਨਾ ਚਾਹੁੰਦੇ ਸੀ, ਇਹਨਾਂ ਨੂੰ ਪਤਾ ਨਹੀਂ ਸੀਗਾ ਵੀ ਇਹ ਜ਼ਿੰਦਗੀ ਸ਼ੁਰੂ ਨਹੀਂ, ਆਪਣੀ ਜ਼ਿੰਦਗੀ ਵੀ ਨਾਲ ਹੀ ਖਤਮ ਕਰ ਰਹੇ ਨੇ। ਸੋ ਦੋਸਤੋ, ਦੇਖੋ ਕੀ ਕੁਝ ਦੁਨੀਆ ਦੇ ਉੱਤੇ ਹੋ ਰਿਹਾ, ਔਰਤਾਂ ਕਿਸ ਹੱਦ ਤੱਕ ਜਾ ਚੁੱਕੀਆਂ ਨੇ, ਆਪਣੇ ਸਕੇ ਜਿਹੜੇ ਬੱਚੇ ਨੇ, ਆਪਣੇ ਢਿੱਡੋਂ ਜੰਮੇ ਬੱਚਿਆਂ ਨੂੰ ਜ਼ਹਿਰ ਦੇ ਕੇ ਮਾਰਤਾ, ਸਿਰਫ ਇੱਕ ਪਿਆਰ ਕਰਕੇ, ਜਿਹੜਾ ਪਤਾ ਨਹੀਂ ਕਿੰਨੇ ਦਿਨ ਰਹਿਣਾ ਸੀ, ਕਿੰਨੇ ਦਿਨ ਨਹੀਂ ਰਹਿਣਾ ਸੀਗਾ। ਸੋ ਥੋੜ੍ਹਾ ਜਿਹਾ ਆਪਾਂ ਸਤਰਕ ਰਹੀਏ, ਜੇ ਕਿਤੇ ਵੀ ਇਹੋ ਜਿਹੀ ਕੋਈ ਗੱਲ ਹੁੰਦੀ ਆ, ਕੋਈ ਔਰਤ ਇੱਕ ਵਾਰ ਕਰ ਚੁੱਕੀ ਆ, ਦੋ ਵਾਰ ਇੱਦਾਂ ਦਾ ਕੁਝ ਕਰ ਚੁੱਕੀ ਆ, ਤਾਂ ਸਾਵਧਾਨ ਜ਼ਰੂਰ ਰਿਹਾ ਕਰੋ। ਕੁਝ ਵੀ ਤੁਹਾਡੇ ਨਾਲ ਇਹੋ ਜਿਹਾ ਹੋ ਸਕਦਾ ਵਾ ਜੀ। ਇਕੱਲੀ ਔਰਤਾਂ ਤੇ ਨਹੀਂ ਗੱਲ ਢੁੱਕਦੀ, ਕਿ ਬੰਦੇ ਵੀ ਇੱਦਾਂ ਦੇ ਨੇ। ਸੋ ਮੈਂ ਦੋਨਾਂ ਦੇ ਲਈ ਇਹ ਗੱਲ ਕਹੂੰਗਾ। ਬਹੁਤ ਬਹੁਤ ਧੰਨਵਾਦ, ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦੀ ਮਿਲਦਾ।